ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਬੈਰਾਗਣ ਮਹਿਲਾ ਚੌਥਾ। ਸਾਹੁ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ ਤੈਸੀ ਹਮ ਲਹੇ। ਹਰ ਨਾਮ ਵਣਜੇ ਰੰਗ ਸਿਉ, ਜੇ ਆਪ ਦਿਆਲ ਹੋਏ ਦੇ। ਹਮ ਬਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤ ਧਨ ਖੱਟਿਆ, ਹਰ ਸੱਚੇ ਸ਼ਾਹ ਮਨ ਭਾਇਆ। ਹਰ ਜਪ ਹਰ ਬਖਰ ਲੱਦਿਆ, ਜਮ ਜਾਗਾਤੀ ਨੇੜ ਨਾ ਆਇਆ। ਹੋਰ ਵਣਜ ਕਰੈ ਵਾਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਿਹੈ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸ਼ਾਹ ਹਰ ਸੇਵਿਆ, ਫਿਰ ਲੇਖਾ ਮੂਲ ਨਾ ਲਈ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸ਼ਾਹ ਹਰ ਸੇਵਿਆ, ਫਿਰ ਲੇਖਾ ਮੂਲ ਨਾ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 165 ਦੇ ਉੱਪਰ ਅੰਕਿਤ ਹੈ।
ਚੌਥੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਇਸ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਹਮ ਬਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ ਰਹਾਉ। ਸੰਸਾਰ ਦੇ ਵਿੱਚ ਜਿਹੜਾ ਵੀ ਜੀਵ ਆਇਆ ਉਹ ਪਰਮੇਸ਼ਰ ਦਾ ਭੇਜਿਆ ਹੋਇਆ, ਤੇ ਜਿਹਨੂੰ ਸਤਿਗੁਰ ਕਹਿੰਦੇ ਵੀ ਆਇਆ ਵੀ ਸੰਸਾਰ ਦੇ ਵਿੱਚ ਤੇ ਵਣਜ ਕਰਨ ਵਾਸਤੇ ਆਇਆ। ਤੇ ਜਿਹਦੇ ਬਾਰੇ ਗੁਰਬਾਣੀ ਦੇ ਵਿੱਚ ਅਨੇਕਾਂ ਪ੍ਰਮਾਣ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੇ। ਸਭ ਬਖਸ਼ਿਸ਼ ਕਰਦੇ ਕਹਿੰਦੇ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਜਿਸ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਦਾ ਵਣਜ ਕਰਨਾ ਸੀ, ਉਹ ਸਤਿਗੁਰਾਂ ਦੀ ਕਿਰਪਾ ਨਾਲ ਤੈਨੂੰ ਪ੍ਰਾਪਤ ਹੋਏਗਾ। ਜਿਸ ਬਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਕਿੱਦਾਂ ਮਿਲਦਾ? ਕਹਿੰਦੇ ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋ। ਲਾਦ ਖੇਪ ਸੰਤਹਿ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਤੇ ਜਦੋਂ ਇਹ ਵਪਾਰ ਕਰੇਗਾ ਨਾ, ਧੰਨ ਧੰਨ ਕਹੇ ਸਭ ਕੋਏ, ਮੁਖ ਊਜਲ ਹਰ ਦਰਗਾਹ ਸੋਏ, ਇਹ ਵਪਾਰ ਬਿਰਲਾ ਵਪਾਰੇ। ਪਰ ਬਹੁਤ ਘੱਟ ਹੈ, ਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਇਹ ਵਪਾਰ ਕਰਦੇ ਆ, ਤੇ ਜਿਹੜੇ ਕਰਦੇ ਆ ਨਾਨਕ ਤਿਨ ਕੈ ਸਦ ਬਲਿਹਾਰੇ। ਸਭ ਕਹਿੰਦੇ ਸੱਚ ਵਪਾਰ ਕਰੋ ਵਪਾਰੀ, ਦਰਗਾਹ ਨਿਵੈ ਖੇਪ ਤੁਮਾਰੀ। ਹਮ ਬਣਜਾਰੇ RAM ਕੇ। ਪਾਤਸ਼ਾਹ ਜੀ ਨੇ ਕਿਹਾ ਨਾ, ਵਣਜ ਕਰੋ ਬਣਜਾਰਿਓ, ਬਖਰ ਲਿਓ ਸਮਾਲ, ਤੈਸੀ ਵਸਤ ਵਸਾਈਏ ਜੈਸੀ ਨਿਭਹਿ ਨਾਲ। ਅੱਗੇ ਸ਼ਾਹ ਸ਼ਜਾਨ ਹੈ, ਲੈਸੀ ਵਸਤ ਸਮਾਲ ਭਾਈ ਰੇ। ਕਿੱਦਾਂ ਵਣਜ ਕਰਨਾ? ਭਾਈ ਰੇ RAM ਕਹੋ ਚਿਤ ਲਾਏ, ਹਰ ਜਸ ਬਖਰ ਲੈ ਚਲੋ, ਸ਼ਾਹ ਦੇਖੇ ਪਤਿਆਏ। ਹਮ ਬਣਜਾਰੇ RAM ਕੇ। ਅਸੀਂ ਸਾਰੇ ਸੰਸਾਰ ਦੇ ਵਿੱਚ ਪ੍ਰਭੂ ਨਾਮ ਦਾ ਵਣਜ ਕਰਨਾ ਹੈ, ਪਰ ਅਲੱਗ-ਅਲੱਗ ਗੁਰੂ ਮਹਾਰਾਜ ਕਹਿੰਦੇ ਲੋਕ ਧੰਦਿਆਂ ਵਿੱਚ ਲੱਗ ਗਏ। ਕਿਨਹੀ ਵਣਜਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰ।
ਉਹ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ, ਕਿਉਂਕਿ ਇਹ ਗੁਰੂ ਪਾਤਸ਼ਾਹ ਨੇ ਨਹੀਂ ਆਖਿਆ ਵੀ ਕਿਰਤ ਨਹੀਂ ਕਰਨੀ, ਧੰਦ ਕੰਮ ਨਹੀਂ ਕਰਨਾ, ਪਰ ਕਿਰਤ ਕਰਦਿਆਂ ਹੋਇਆਂ ਕਰਤੇ ਨੂੰ ਵੀ ਯਾਦ ਰੱਖਣਾ। ਅਸੀਂ ਕਰਤੇ ਨੂੰ ਭੁੱਲ ਗਏ, ਕਿਰਤ ਨੂੰ ਪੂਜਣ ਲੱਗ ਗਏ, ਧਰਮ ਛੱਡ ਦਿੱਤਾ, ਧੰਦੇ ਦੇ ਵਿੱਚ ਲੱਗ ਗਏ। ਧੰਦਾ ਕਰਦਿਆਂ ਨਿਫਲ ਜਾਂ ਦੋ ਸ਼ਬਦ ਵਰਤੇ ਆ, ਕਿਰਤ ਤੇ ਧੰਦਾ। ਕਿਰਤ ਦੇ ਵਿੱਚ ਆਪ ਕਰਤਾ ਵਸਦਾ ਹੈ। ਜਦੋਂ ਧੰਦਾ ਮਨੁੱਖ ਕਰਦਾ, ਧੰਦਾ ਕਰਦਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਪਾਤਸ਼ਾਹ ਕਹਿੰਦੇ ਹਮ ਬਣਜਾਰੇ RAM ਕੇ, ਅਸੀਂ ਉਸ ਰਾਮ ਪਰਮੇਸ਼ਰ ਵਾਹਿਗੁਰੂ ਜੀ ਦੇ ਬਣਜਾਰੇ ਹਾਂ। ਹਰ ਬਣਜ ਕਰਾਵੈ ਦੇ ਰਾਸ ਰੇ। ਰਾਸ ਦਾ ਅਰਥ ਹੁੰਦਾ ਪੂੰਜੀ। ਕਿਉਂਕਿ ਸਾਨੂੰ ਜਿੱਦਾਂ ਹੁਣ ਆਪਾਂ ਛੋਟੀ ਜਿਹੀ ਉਦਾਹਰਨ ਲੈ ਲੈਂਦੇ, ਕੋਈ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਵਪਾਰ ਕਰਦੇ ਸੀ, ਅੱਜ ਤਾਂ ਬਹੁਤ ਅੱਗੇ ਸਮਾਂ ਨਿਕਲ ਗਿਆ ਨਾ, ਪਰ ਫਿਰ ਵੀ ਭਾਵੇਂ ਕਿਸੇ ਤਰੀਕੇ ਨਾਲ ਬੰਦਾ ਪੈਸੇ ਲੈ ਕੇ ਜਾਂਦਾ, ਵਪਾਰ ਵਾਸਤੇ ਲੈ ਕੇ ਜਾਂਦਾ। ਪੁਰਾਣੇ ਸਮਿਆਂ ਦੇ ਵਿੱਚ ਪੈਸਾ ਬੰਨ੍ਹ ਕੇ ਲੈ ਜਾਂਦੇ ਸੀ, ਨਾਲ ਪੂੰਜੀ ਲੈ ਕੇ ਜਾਂਦੇ ਸੀ, ਫਿਰ ਉੱਥੇ ਜਾ ਕੇ ਸੌਦਾ ਲੈਣਾ, ਫਿਰ ਉਹਨੂੰ ਵੇਚਣਾ, ਉਹਦੇ ਵਿੱਚੋਂ ਮੁਨਾਫਾ ਖੱਟਣਾ। ਤੇ ਇਸੇ ਤਰ੍ਹਾਂ ਸਤਿਗੁਰੂ ਨੇ ਵੀ ਸਾਨੂੰ ਭੇਜਿਆ, ਰਾਸ ਦੇ ਕੇ ਭੇਜਿਆ, ਪੂੰਜੀ ਦੇ ਕੇ ਭੇਜਿਆ। ਤੇ ਪਰ ਜੇ ਅੱਜ ਆਪਾਂ ਆਪਣੇ ਬੱਚੇ ਨੂੰ ਕਿਸੇ ਨੂੰ ਵਪਾਰ ਵਿੱਚ ਭੇਜਦੇ ਹਾਂ, ਜਾਂ ਕੋਈ ਮਾਲਕ ਆਪਣੇ ਨੌਕਰ ਨੂੰ ਭੇਜਦਾ ਹੈ, ਤੇ ਉਹ ਕੋਈ ਗਲਤੀ ਕਰਕੇ ਆ ਜਾਏ ਜਾਂ ਜਿਹੜੀ ਪੂੰਜੀ ਦਿੱਤੀ ਸੀ ਉਹ ਵੀ ਖਤਮ ਕਰਕੇ ਆ ਜਾਏ, ਤੇ ਫਿਰ ਆਪਾਂ ਕਿੰਨਾ ਨਾਰਾਜ਼ ਹੋਵਾਂਗੇ ਵੀ ਤੂੰ ਸਭ ਕੁਝ ਉਜਾੜ ਦਿੱਤਾ। ਜਿੱਦਾਂ ਗੁਰੂ ਨਾਨਕ ਸਾਹਿਬ ਦੀ ਆਪਾਂ ਸਾਖੀ ਪੜ੍ਹਦੇ ਹਾਂ ਨਾ, ਉਹ ਗੁਰੂ ਪਾਤਸ਼ਾਹ ਨੇ ਤੇ ਇੱਕ ਸੰਦੇਸ਼ ਦੇਣਾ ਸੀ ਦੁਨੀਆ ਦੇ ਲੋਕਾਂ ਨੂੰ। ਤੇ ਪਿਤਾ ਜੀ ਨੇ ਸੋਚਿਆ ਵੀ 20 ਦਿੱਤੇ ਆ ਤੇ 20 ਦੇ 40 ਬਣਾਏਗਾ, ਪਰ ਜੋ ਪਾਤਸ਼ਾਹ ਜੀ ਨੇ ਕਿਹਾ, ਜੋ ਲੰਗਰ ਚਲਾਇਆ, ਉਹ ਅੱਜ ਵੀ ਚੱਲਦਾ। ਉਹਨਾਂ ਨੂੰ ਸਮਝਾਇਆ, ਭਾਈ ਤੁਸੀਂ ਕਾਹਦੇ ਵਾਸਤੇ ਮੰਗ ਮੰਗ ਕੇ ਖਾਂਦੇ ਹੋ, ਤੁਸੀਂ ਰੱਬ ਨਾਲ ਜੁੜ ਜਾਓ। ਅਕਾਲ ਪੁਰਖ ਪਰਮੇਸ਼ਰ ਦੇ ਤੁਹਾਨੂੰ ਭੇਜਿਆ, ਪੂੰਜੀ ਦੇ ਕੇ ਕੋਈ ਬੰਦਾ ਖਾਲੀ ਨਹੀਂ ਭੇਜਿਆ ਪਰਮੇਸ਼ਰ, ਸਾਰੇ ਨੂੰ ਭੇਜਿਆ। ਤੇ ਜਦੋਂ ਬੰਦਾ ਖਾਲੀ ਚਲੇ ਜਾਏ, ਬਾਣੀ ਵਿੱਚ ਇੱਕ ਪੰਕਤੀ ਆਉਂਦੀ ਹੈ, ਕਹਿੰਦੇ ਮਾਣੂ ਘੱਲੇ ਭੇਜਦਾ ਹੈ, ਉੱਠੀ ਚੱਲੇ ਸਾਧ ਨਾਹੀ ਅਵਹੀ ਗੱਲੇ। ਕੋਈ ਗੱਲ ਦਾ ਸਵਾਦ ਨਹੀਂ ਹੋਇਆ ਨਾ ਜੋ ਖਾਲੀ ਹੱਥ ਆ ਗਏ। ਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ, ਅਸੀਂ ਉਹਦੇ ਬਣਜਾਰੇ ਹਾਂ ਔਰ ਸੰਸਾਰ ਦੇ ਵਿੱਚ ਵਣਜ ਕਰਨ ਆਏ ਹਾਂ। ਹਮ ਬਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਇੱਕ ਬੜੀ ਸੋਹਣੀ ਕਹਾਣੀ ਕਿਸੇ ਨੇ ਲਿਖੀ। ਕਹਿੰਦੇ ਇੱਕ ਸੇਠ ਸੀ ਤੇ ਉਹਦੇ ਕੋਲ ਦੋ ਬੰਦੇ ਨੌਕਰੀ ਕਰਦੇ ਸੀ, ਤੇ ਇੱਕ ਬੜਾ ਇਮਾਨਦਾਰ ਸੀ ਤੇ ਇੱਕ ਚਲਾਕ ਸੀ। ਧੋਖਾ ਕਰਨਾ, ਠੱਗੀਆਂ ਕਰਨੀਆਂ, ਬੇਈਮਾਨੀ ਰੱਖਣੀ। ਤੇ ਦੋਨਾਂ ਨੂੰ ਕਿਹਾ ਵੀ ਆ ਤੁਸੀਂ ਵਪਾਰ ਕਰਕੇ ਆਉਣਾ, 2 ਮਹੀਨੇ ਬਾਅਦ ਆਉਣਾ।
ਤੇ ਚਲੇ ਗਏ। ਬੜੀ ਇਮਾਨਦਾਰੀ ਨਾਲ ਜਿਹੜਾ ਕੰਮ ਕਰਦਾ ਸੀ, ਬੜੀ ਇਮਾਨਦਾਰੀ ਦੇ ਨਾਲ ਸੌਦਾ ਵੇਚਿਆ, ਬੜੀ ਇਮਾਨਦਾਰੀ ਦੇ ਨਾਲ ਉਹਨੇ ਮੁਨਾਫਾ ਵੀ ਪ੍ਰਾਪਤ ਹੋਇਆ ਉਸ ਨੂੰ। ਪਰ ਜਿਹੜਾ ਬੇਈਮਾਨ ਸੀ, ਧੋਖੇਬਾਜ਼ ਸੀ, ਫਰੇਬ ਕਰਦਾ ਸੀ, ਠੱਗੀਆਂ ਕਰਦਾ ਸੀ, ਉਹਦੇ ਵਿੱਚ ਵੀ ਉਹਨੇ ਕੀਤਾ। ਹੁਣ 2 ਮਹੀਨੇ ਹੋ ਗਏ, ਸੇਠ ਨੇ ਸੁਨੇਹਾ ਭੇਜਿਆ ਵੀ ਆ ਜਾਓ ਵਾਪਸ। ਤੇ ਜਿਹਨੇ ਤਾਂ ਚੰਗੀ ਤਰ੍ਹਾਂ ਕੀਤਾ ਸੀ ਵਪਾਰ, ਉਹ ਤਾਂ ਬੜਾ ਖੁਸ਼ ਸੀ ਕਿ ਕਦੋਂ ਰੱਬ ਮੈਨੂੰ ਬੁਲਾਵੇ, ਕਦੋਂ ਮੈਨੂੰ ਮੇਰਾ ਮਾਲਕ ਬੁਲਾਵੇ। ਪਰ ਜਿਹਨੇ ਧੋਖਾ ਕੀਤਾ ਸੀ ਉਹ ਲੁਕਦਾ ਸੀ। ਜਿੱਦਾਂ ਨਾ ਧਾਰਮਿਕ ਦੁਨੀਆ ਦੇ ਵਿੱਚ ਹੀ ਆਪਾਂ ਦੇਖਦੇ ਨਾ, ਜਿਹੜੇ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨਾਲ ਜੁੜ ਜਾਂਦੇ ਆ ਨਾ, ਉਹਨਾਂ ਨੂੰ ਹੁੰਦਾ ਕਿ ਇਹ ਸਰੀਰ ਤੋਂ ਉੱਪਰ ਉੱਠ ਜਾਂਦੇ ਆ। ਸਰੀਰ ਦਾ ਮੋਹ ਨਹੀਂ ਹੁੰਦਾ, ਜੀਣ ਦੀ ਲਾਲਸਾ ਨਹੀਂ ਹੈ। ਜਿਹਨੇ ਬਾਕੀ ਤਾਂ ਪੂੰਜੀ ਜਿੰਨੀ ਰੱਬ ਨੇ ਦਿੱਤੀ, ਸਵਾਸ ਦਿੱਤੇ ਆ, ਪਰ ਉਹ ਹੁੰਦਾ ਕਿ ਕਦੋਂ ਰੱਬ ਸਾਨੂੰ ਮਿਲਾਪ ਵਾਸਤੇ ਬੁਲਾ ਲਵੇ। ਪਰ ਕਈ ਅਫਸੋਸ ਆਪਾਂ ਕਿਉਂ ਕਰਦੇ ਹਾਂ? ਇਸੇ ਕਰਕੇ ਲਓ ਜੀ ਹਲੇ ਤਾਂ ਇਹਨੇ ਕੁਛ ਦੇਖਿਆ ਨਹੀਂ। ਤੇ ਉਹ ਹੁਣ ਉਹ ਬੰਦਾ ਲੁਕਦਾ ਫਿਰਦਾ ਸੀ, ਪਰ ਫੜਨ ਵਾਲੇ ਫੜ ਕੇ ਲਿਆਏ। ਹੁਣ ਜਿਹਨੇ ਤਾਂ ਚੰਗੇ ਤਰ੍ਹਾਂ ਕੀਤਾ ਸੀ ਵਪਾਰ, ਉਹਨੂੰ ਤਾਂ ਸੇਠ ਨੇ ਸ਼ਾਬਾਸ਼ ਦਿੱਤੀ, ਉਹਦੀ ਤਨਖਾਹ ਵੀ ਵਧਾ ਦਿੱਤੀ। ਪਰ ਜਿਹੜਾ ਧੋਖੇ ਕਰਦਾ ਸੀ, ਫਰੇਬੀਆਂ ਕਰਦਾ ਸੀ, ਉਹਨੂੰ ਜੇਲ੍ਹ ਵਿੱਚ ਕਰਾ ਦਿੱਤਾ। ਗੁਰੂ ਮਹਾਰਾਜ ਕਹਿੰਦੇ ਨਾ, ਪੜ੍ਹਦੇ ਆਪਾਂ, ਕਹਿੰਦੇ ਚਾਕਰ ਲੱਗੇ ਚਾਕਰੀ, ਜੇ ਚੱਲੈ ਖਸਮੇ ਪਾਏ। ਤੇ ਜੇ ਤਾਂ ਖਸਮ ਦੇ ਕਹਿਣ ਤੇ ਚੱਲਦਾ, ਹੁਰਮਤ ਤਿਸ ਨੂੰ ਅਗਲੀ, ਮਤਲਬ ਉਹਦੀ ਤਨਖਾਹ ਵਧਾ ਦਿੰਦਾ, ਹੁਰਮਤ ਤਿਸ ਨੂੰ ਅਗਲੀ, ਉਹ ਬਜੋ ਬੇ ਦੂਣਾ ਖਾਏ। ਪਰ ਨਾਲ ਕਹਿੰਦੇ ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ, ਵਜੋ ਗਵਾਏ ਅਗਲਾ, ਮੋਹੇ ਮੂੰਹ ਪਾਣਾ ਖਾਏ। ਜਿਸ ਦਾ ਦਿੱਤਾ ਖਾਵਣਾ, ਤਿਸ ਕਾਈਐ ਸਾਵਾਸ, ਨਾਨਕ ਹੁਕਮ ਨਾ ਚੱਲੇ, ਨਾਲ ਖਸਮ ਚੱਲੇ ਅਰਦਾਸ। ਚਾਕਰ ਲੱਗੇ ਚਾਕਰੀ, ਨਾਲੇ ਗਰ ਬਾਦ, ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਏ ਸਾਦ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਨਾਨਕ ਜਿਸ ਨੂੰ ਲੱਗਾ ਤਿਸ ਮਿਲੇ, ਲੱਗਾ ਸੋ ਪਰਵਾਨ। ਸਤਿਗੁਰੂ ਕਹਿੰਦੇ ਭਾਈ ਅਸੀਂ ਆਏ ਆ, ਇਦਾਂ ਨਾ ਹੋਵੇ ਖਾਲੀ ਹੱਥ ਚਲੇ ਜਾਈਏ। ਹਮ ਬਣਜਾਰੇ RAM ਕੇ, ਹਰ ਬਣਜ ਕਰਾਵੈ, ਦੇ ਰਾਸ ਰੇ ਰਹਾਉ। ਸ਼ਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ ਤੈਸੀ ਹਮ ਲੇਹ। ਹੁਣ ਸ਼ਬਦ ਜਿਹੜਾ ਹੈ, ਜਿਸ ਵੇਲੇ ਇਹਨੂੰ ਆਪਾਂ ਧਿਆਨ ਨਾਲ ਪੜ੍ਹਾਂਗੇ, ਵੈਸੇ ਤਾਂ ਬਿੰਦੀ ਨਹੀਂ ਲੱਗੀ, ਔਰ ਸਾਹ ਵੀ ਨਹੀਂ ਆਪਾਂ ਬੋਲ ਸਕਦੇ, ਜਿਹੜਾ ਆਪਾਂ ਸਾਹ ਲੈਂਦੇ ਨਾ, ਸਾਹ ਵੀ ਨਹੀਂ ਬੋਲ ਸਕਦੇ। ਹੈ ਤਾਂ ਸਾਹ ਲਿਖਿਆ ਨਾ, ਸੱਸੇ ਨੂੰ ਕੰਨਾ ਹਾ ਹਾ ਸਾਹ, ਸਾਹ ਤਾਂ ਨਹੀਂ ਬੋਲਦੇ ਨਾ, ਸ਼ਾਹ, ਜਿਹਦਾ ਪੁਰਾਣੇ ਸਮਿਆਂ ਵਿੱਚ ਸ਼ਾਹ ਜੀ ਕਿਹਾ ਜਾਂਦਾ ਸੀ, ਜਿਹੜੇ ਲੋਕ ਵਪਾਰ ਕਰਦੇ, ਸ਼ਾਹ ਜੀ। ਤੇ ਗੁਰੂ ਰਾਮਦਾਸ ਜੀ ਮਹਾਰਾਜ ਬਖਸ਼ਿਸ਼ ਕਰਦੇ, ਆਪਾਂ ਆਸਾ ਕੀ ਵਾਰ ਦੇ ਵਿੱਚ ਜਿਹੜੇ ਛੰਦ ਜੋੜੇ ਗਏ ਪੜ੍ਹਦੇ ਹਾਂ। ਸੱਚ ਸ਼ਾਹ ਹਮਾਰਾ ਤੂੰ ਧਣੀ, ਸਭ ਜਗਤ ਬਣਜਾਰਾ ਰਾਮ ਰਾਜੇ। ਸਭ ਭਾਂਡੇ ਤੁਧੈ ਸਾਜਿਆ, ਵਿੱਚ ਵਸਤ ਹਰ ਥਾਰਾ। ਹੁਣ ਸਾਹ ਕਵਾਂਗੇ, ਸਾਹ ਦਾ ਕੋਈ ਅਰਥ ਨਹੀਂ ਬਣਨਾ। ਸ਼ਾਹ, ਸ਼ਾਹੂਕਾਰ, ਸ਼ਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ ਤੈਸੀ ਹਮ ਲੇਹ। ਧਣੀ ਦਾ ਅਰਥ ਹੁੰਦਾ ਮਾਲਕ। ਹੇ ਪਾਤਸ਼ਾਹ ਜੀ, ਤੁਸੀਂ ਸ਼ਾਹੂਕਾਰ ਹੋ। ਸ਼ਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ, ਜਿੱਦਾਂ ਦੀ ਤੂੰ ਪੂੰਜੀ ਦਿੰਦਾ ਤੈਸੀ ਹਮ ਲੇਹ। ਤੇ ਉਹਨੂੰ ਵਧਾਉਣ ਲਈ ਕਰਦੇ ਕੀ ਆ? ਹਰ ਨਾਮ ਬਣੰਜੇ ਰੰਗ ਸਿਉ, ਜੇ ਆਪ ਦਿਆਲ ਹੋਏ ਦੇ। ਹਰ ਨਾਮ ਬਣੰਜੇ ਰੰਗ ਸਿਉ, ਪ੍ਰੇਮ ਦੇ ਨਾਲ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਦੇ। ਪਰ ਹੁੰਦਾ ਕਿੱਦਾਂ? ਕਹਿੰਦੇ ਜੇ ਆਪ ਦਿਆਲ ਹੋਏ ਦੇ। ਕਿਉਂਕਿ ਦੁਨੀਆ ਦੇ ਵਿੱਚ ਇਹ ਨਹੀਂ ਕਿ ਇੱਕੋ ਹੀ ਵਪਾਰ ਹੁੰਦਾ ਵੀ ਅਸੀਂ ਧੰਦਾ ਹੀ ਕਰਨਾ ਹੈ, ਤੇ ਇਹ ਵੀ ਤਾਂ ਵਪਾਰ ਹੈ ਨਾ ਜੋ ਅਸੀਂ ਸੰਸਾਰ ਦੇ ਵਿੱਚ ਆਏ ਹਾਂ। ਜਿਹਨੂੰ ਸਤਿਗੁਰ ਕਹਿੰਦੇ ਸੱਚ ਵਪਾਰ ਕਰੋ ਵਪਾਰੀ, ਦਰਗਾਹ ਨਿਵੇ ਖੇਬ ਤੁਮਾਰੀ। ਏਕਾ ਟੇਕ ਰੱਖੋ ਮਨ ਮਾਹੇ, ਨਾਨਕ ਦੂਖ ਭਰਮ ਭੁ ਜਾਏ। ਤੇ ਇਹ ਵੀ ਤਾਂ ਵਣਜ ਕਰਦੇ ਆ ਨਾ, ਇਹ ਵੀ ਤਾਂ ਨਾਲ ਨਾਲ ਕਰਨਾ ਹੈ ਨਾ। ਸਤਿਗੁਰ ਮਹਾਰਾਜ ਨੇ ਜੋ ਬਖਸ਼ਿਸ਼ ਕੀਤੀ ਹੈ ਵੀ ਐਸਾ ਨਾ ਖਾਲੀ ਹੱਥ ਚਲੇ ਜਾਈਏ। ਪਰ ਜਿਨ੍ਹਾਂ ਨੇ ਸੱਚਾ ਵਪਾਰ ਕੀਤਾ, ਸੱਚਾ ਵਣਜ ਕੀਤਾ, ਬਹੁਤ ਵੱਡਾ ਖੇਤਰ ਹੈ ਸਿੱਖੀ ਦੇ ਵਿੱਚ, ਬਹੁਤ ਵਿਸ਼ਾਲ ਸਤਿਗੁਰੂ ਨੇ ਸੇਵਾ ਦਾ ਮੁਜੱਸਮਾ ਸਾਡੇ ਸਾਹਮਣੇ ਰੱਖਿਆ ਵੀ ਕਿਸੇ ਵੀ ਤਰ੍ਹਾਂ ਅਸੀਂ ਉਸ ਵਪਾਰ ਨੂੰ ਜੀਵਨ ਦੇ ਵਿੱਚ ਕਮਾ ਸਕਦੇ, ਇਹ ਜਿਹੜੀ ਪੂੰਜੀ ਦਿੱਤੀ ਆ ਅਸੀਂ ਸਫਲ ਕਰ ਸਕਦੇ। ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ। ਸਿੱਖ ਕੌਮ ਦੀ ਬਹੁਤ ਵੱਡੀ ਮਹਾਨ ਹਸਤੀ ਹੋਈ ਹੈ ਭਗਤ ਪੂਰਨ ਸਿੰਘ ਜੀ।
ਹਿੰਦੂ ਧਰਮ ਦੇ ਵਿੱਚ ਪੈਦਾ ਹੋ ਕੇ ਸਿੱਖੀ ਦੀ ਲਗਨ ਲੱਗਦੀ ਹੈ ਤੇ ਗੁਰੂ ਕੀ ਸਿੱਖੀ ਨੂੰ ਕਮਾ ਲੈਂਦੇ, ਪਰ ਗਰੀਬੀ ਬਹੁਤ ਸੀ। ਪਰ ਸਾਧ ਸੰਗਤ ਜੀ, ਇੱਕ ਲਗਨ ਪੈਦਾ ਹੋ ਗਈ, ਹਰੇਕ ਦੇ ਅੰਦਰ ਨਹੀਂ ਹੁੰਦੀ। ਅਫਸੋਸ ਹੈ, ਅੱਜ ਸੁਣਿਆ ਜਾਂਦਾ ਸੀ ਵੀ ਅਨਾਥ ਆਸ਼ਰਮ, ਬਿਰਧ ਆਸ਼ਰਮ ਹੁੰਦੇ ਆ, ਪਰ ਜਿਹੜੀ ਸਿੱਖ ਨੇ ਗੱਲ ਹੀ ਸੇਵਾ ਦੀ ਕੀਤੀ ਹੈ ਤੇ ਉਹਨਾਂ ਨੇ ਵੀ ਅੱਜ ਆਸ਼ਰਮ, ਬਿਰਧ ਆਸ਼ਰਮ ਬਣਾਉਣੇ ਸ਼ੁਰੂ ਕਰ ਦਿੱਤੇ। ਪਰ ਉਹ ਸੇਵਾ ਵੀ ਕੋਈ ਭਾਗਾਂ ਵਾਲਾ ਕਰਦਾ ਹੈ। ਇੱਕ ਲੁਧਿਆਣੇ ਦੇ ਕੋਲੋਂ ਹੁਣ ਥੋੜ੍ਹੇ ਸਾਲਾਂ ਤੋਂ ਵੀਰ ਜੀ ਸੇਵਾ ਕਰ ਰਹੇ ਆ, ਸੁਪਨਿਆਂ ਦਾ ਘਰ। ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਆ, ਦੇਖ ਕੇ ਹੈਰਾਨ ਹੋ ਜਾਂਦੇ, ਜਿੱਦਾਂ ਅੱਜ ਸਮਾਂ ਹੀ ਉਹ ਵੀਡੀਓ ਪਾਉਂਦੇ ਆ, ਕਿੱਦਾਂ ਬੰਦੇ ਰੁਲਦੇ ਫਿਰਦੇ ਆ, ਕਿੱਦਾਂ ਕੁਛ ਹੁੰਦਾ। ਇੱਕ ਹੁਣੇ ਹੀ ਪਿਛਲੇ ਦਿਨਾਂ 'ਚ ਦਿੱਲੀ ਤੋਂ ਇੱਕ ਬਜ਼ੁਰਗ ਨੂੰ ਲੈ ਕੇ ਗਏ। ਸਾਧ ਸੰਗਤ ਜੀ, ਉਹਨੂੰ ਨਹਾਤੇ ਨੂੰ ਵੀ 15-20 ਸਾਲ ਹੋ ਗਏ ਸੀ, ਚੰਗਾ ਪੜ੍ਹਿਆ ਲਿਖਿਆ, ਬੱਚਿਆਂ ਨੇ ਸੰਭਾਲਿਆ ਨਹੀਂ, ਸੜਕ ਤੇ ਪਿਆ ਸੀ। ਉਹਨੂੰ ਉੱਥੋਂ ਲੈ ਕੇ ਗਏ, ਜਟਾਂ ਬਣ ਗਈਆਂ ਸਿਰ ਦੇ ਉੱਪਰ ਜਟਾਂ, ਜਦੋਂ ਪੱਗ ਖੋਲ੍ਹੀ ਉਹਦੀ, ਉਹਦਾ ਹਾਲਤ ਹੁਣ ਦੇਖੋ ਤੇ ਉਹਦੀ ਪੁਰਾਣੀ ਫੋਟੋ ਦੇਖੋ। ਤੇ ਸੇਵਾ ਜਿਹੜੇ ਕਰਦੇ ਆ, ਇਕੱਠਾ ਕੀ ਕੀਤਾ ਪੈਸੇ, 70,000 ਰੁਪਈਆ ਸੀ ਉਹਦੇ ਕੋਲ, ਜਿਹੜੇ ਨੋਟ ਬੰਦ ਹੋ ਗਏ ਉਹ ਵੀ ਪੈਸੇ ਇਕੱਠੇ ਸੀ। ਤੇ ਭਗਤ ਪੂਰਨ ਸਿੰਘ ਨੇ ਸੇਵਾ ਨੂੰ ਪ੍ਰਮੁੱਖ ਰੱਖਿਆ। ਗੁਰਦੁਆਰਾ ਡੇਰਾ ਸਾਹਿਬ ਜਿੱਥੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋਈ ਨਾ, ਉੱਥੇ ਸੇਵਾਦਾਰੀ ਕਰਦੇ। ਸ਼ਾਮ ਦਾ ਸਮਾਂ ਸੀ, ਇੱਕ ਮਾਂ ਜਿਹੜੀ ਸੀ ਆਪਣੇ ਨਵ ਜੰਮੇ ਬੱਚੇ ਨੂੰ ਗੁਰਦੁਆਰਾ ਸਾਹਿਬ ਦੀਆਂ ਪੌੜੀਆਂ ਦੇ ਵਿੱਚ ਰੱਖ ਕੇ ਚਲੇ ਗਈ। ਬੱਚਾ ਜੰਮਦਾ ਹੀ ਉਹ ਪਿੰਗਲਾ ਸੀ ਬੱਚਾ, ਮੈਂ ਕੀ ਕਰਨਾ, ਤੂੰ ਦਿੱਤਾ ਤੂੰ ਰੱਖ ਲੈ, ਇੰਨਾ ਉਹਦੇ ਅੰਦਰ ਗੁੱਸਾ। ਬੱਚੇ ਦੀ ਰੋਣ ਦੀ ਆਵਾਜ਼ ਆਈ, ਭਗਤ ਜੀ ਨੇ ਬੱਚੇ ਨੂੰ ਚੁੱਕ ਲਿਆ, ਉੱਥੇ ਦੇ ਗ੍ਰੰਥੀ ਸਾਹਿਬ ਕੋਲ ਗਏ ਤੇ ਬੱਚਾ ਕੋਈ ਛੱਡ ਗਿਆ। ਉਹ ਕਹਿੰਦੇ ਮੈਂ ਤਾਂ ਨਹੀਂ ਸੰਭਾਲ ਸਕਦਾ, ਮੇਰੇ ਤਾਂ ਆਪਣੇ ਬੱਚੇ ਐ, ਤੈਨੂੰ ਮਿਲਿਆ ਨਾ ਤੂੰ ਰੱਖ ਲੈ। ਭਗਤ ਪੂਰਨ ਸਿੰਘ ਜੀ ਨੇ ਉਸ ਬੱਚੇ ਨੂੰ ਪਾਲਿਆ। ਅੰਮ੍ਰਿਤਸਰ ਸਾਹਿਬ ਆ ਗਏ, ਇੱਕ ਸਮਾਂ ਆ ਗਿਆ, ਉਹ ਐਡੀ ਵੱਡੀ ਸ਼ਖਸੀਅਤ ਅੱਜ ਆ ਜਿਹੜੀ ਮਦਰ ਟਰੇਸਾ ਨੂੰ ਤਾਂ ਦੁਨੀਆ ਜਾਣਦੀ ਹੈ ਨਾ, ਪਰ ਜਿਹੜੀ ਸੇਵਾ ਭਗਤ ਪੂਰਨ ਸਿੰਘ ਨੇ ਕੀਤੀ ਆ ਉਹ ਵੀ ਬਾ ਕਮਾਲ ਸੀ।
ਉਹਨੂੰ ਲੈ ਕੇ ਬਜ਼ੁਰਗ ਤੱਕਰ ਉਹਦਾ ਸੰਭਾਲ ਕੀਤੀ, ਬਜ਼ੁਰਗ ਹੁੰਦੇ ਤੱਕਰ ਉਸ ਬੱਚੇ ਦੀ। ਉਹਦਾ ਨਾਮ ਰੱਖਿਆ ਪਿਆਰਾ ਸਿੰਘ। ਤੇ ਅੱਜ ਐਡੀ ਵੱਡੀ ਸੰਸਥਾ ਖੜ੍ਹੀ ਕਰ ਦਿੱਤੀ ਪੂਰੇ ਵਰਲਡ ਦੇ ਵਿੱਚ, ਇੱਕ ਮਿਸਾਲ ਹੈ ਭਗਤ ਪੂਰਨ ਸਿੰਘ। ਕਹਿਣ ਦਾ ਭਾਵ ਹੈ ਕਿ ਇਹ ਵੀ ਤਾਂ ਵਪਾਰ ਹੈ ਨਾ, ਇਹ ਵੀ ਤਾਂ ਕੋਈ ਕੋਈ ਕਰਦਾ ਹੈ। ਇਹ ਵਪਾਰ ਬਿਰਲਾ ਵਪਾਰ ਹੈ, ਤੇ ਜਿਹੜਾ ਕਰਦਾ ਨਾਨਕ ਤਿਨ ਕੈ ਸਦ ਬਲਿਹਾਰੀ। ਕੋਈ ਨਹੀਂ ਪੁੱਛੇਗਾ ਕਿੰਨਾ ਅਮੀਰ ਹੈ, ਕਿੰਨਾ ਗਰੀਬ ਹੈ, ਕਿੰਨੀ ਜਾਇਦਾਦ ਹੈ। ਉਹੀ ਜਾਣਦੇ ਆ ਜਿਹੜੇ ਮਰਨ ਤੋਂ ਬਾਅਦ ਹੀ ਗੁਰੂ ਮਹਾਰਾਜ ਨੇ ਕਿੰਨੇ ਪ੍ਰਮਾਣ ਬਾਣੀ ਦੇ ਵਿੱਚ ਦਿੱਤੇ। ਜਿਨ੍ਹਾਂ ਵਾਸਤੇ ਮਨੁੱਖ ਕਰਦਾ ਸੀ ਉਹ ਕੋਈ ਸਾਥ ਨਹੀਂ ਦਿੰਦਾ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਆਪਣੇ ਜੀਵਨ ਦੇ ਵਿੱਚ ਆਪਣੇ ਜੀਵਨ ਨੂੰ ਕਮਾਈਏ, ਉਹ ਪਰਮੇਸ਼ਰ ਅਕਾਲ ਪੁਰਖ ਰਹਿਮਤ ਪ੍ਰਾਪਤ ਹੁੰਦੀ ਹੈ। ਬਹੁਤ ਵੱਡਾ ਹੈ ਮਾਲਕ, ਬਹੁਤ ਵੱਡਾ ਸ਼ਾਹੂਕਾਰ ਹੈ। ਸਾਹੁ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ। ਜਿੱਦਾਂ ਜਿੱਦਾਂ ਉਹਨੇ ਲਾਇਆ ਨਾ ਸੇਵਾ, ਕਿਸੇ ਵੀ ਖੇਤਰ ਵਿੱਚ ਕਿਸੇ ਨੂੰ ਲਾਇਆ ਸੇਵਾ ਵਾਸਤੇ, ਆਪਣੇ ਵਾਸਤੇ ਤਾਂ ਸਾਰੇ ਕਰਦੇ ਆ ਨਾ ਸਾਧ ਸੰਗਤ ਜੀ, ਪੰਛੀ ਵੀ ਕਰ ਲੈਂਦੇ ਆ, ਉਹ ਵੀ ਬੱਚਿਆਂ ਨੂੰ ਪਾਲ ਲੈਂਦੇ, ਜਾਨਵਰ ਵੀ ਬੱਚੇ ਪਾਲ ਲੈਂਦੇ, ਉਹ ਵੀ ਕਰ ਲੈਂਦੇ, ਉਹਨਾਂ 'ਚ ਮਮਤਾ ਹੁੰਦੀ ਹੈ। ਪਰ ਇਹਦੇ ਤੋਂ ਇਲਾਵਾ ਮਨੁੱਖ ਨੇ ਕੀ ਕਰਨਾ ਹੈ? ਆਪਣੇ ਧਰਮੀ ਉਹਨੂੰ ਕਹਿੰਦੇ ਜਿਹੜਾ ਦੂਸਰੇ ਵਾਸਤੇ ਜੀਂਦਾ। ਮੇਰੇ ਪਾਤਸ਼ਾਹ ਜੀ ਕਰਕੇ ਦਿਖਾ ਕੇ ਗਏ ਆ। ਜੇ ਕਿਸੇ ਧਰਮ ਦੇ ਉੱਪਰ ਸੰਕਟ ਵੀ ਆਇਆ ਨਾ, ਆਪਣੀ ਜਾਨ ਤੱਕਰ ਕੁਰਬਾਨ ਕੀਤੀ ਆ ਗੁਰੂ ਤੇਗ ਬਹਾਦਰ ਸਾਹਿਬ ਨੇ। ਆਪਣੇ ਵਾਸਤੇ ਤਾਂ ਸਾਰੇ ਜੀਂਦੇ ਆ, ਆਪਣੇ ਬੱਚਿਆਂ ਵਾਸਤੇ ਤਾਂ ਸਾਰੇ ਕਰਦੇ ਆ। ਜੇ ਅਸੀਂ ਕੋਈ ਸਮਾਜ ਵਾਸਤੇ ਕਰਦੇ ਹਾਂ, ਆਪਾਂ ਪੜ੍ਹ ਤਾਂ ਲੈਂਦੇ ਕਰਤਾ ਪੁਰਖ, ਉਹ ਤਾਂ ਕਰਤਾ ਪੁਰਖ, ਅਸੀਂ ਸਮਾਜ ਵਾਸਤੇ ਕੀ ਕੀਤਾ ਹੈ, ਸਾਡੀ ਕੀ ਦੇਣ ਹੈ? ਤੇ ਉਹਨੇ ਤਾਂ ਸਾਨੂੰ ਭੇਜਿਆ ਹੀ ਆ ਵਪਾਰ ਕਰਨ ਵਾਸਤੇ। ਅੱਜ ਦੁਨੀਆ ਵਿੱਚ ਕੋਈ ਕੀ ਨਹੀਂ ਹੋ ਸਕਦਾ। ਜਿੱਦਾਂ ਮੈਂ ਬੇਨਤੀ ਕੀਤੀ, ਕਦੇ ਤੁਹਾਨੂੰ ਮੌਕਾ ਮਿਲੇ ਜ਼ਰੂਰ ਦੇਖੋ ਫੇਸਬੁੱਕ ਤੇ YouTube ਤੇ ਸੁਪਨਿਆਂ ਦਾ ਘਰ, ਉਹ ਕਿਉਂ ਕਿੱਦਾਂ ਦੇ ਲੋਕ ਉੱਥੇ ਆਉਂਦੇ ਆ, ਕਿੱਦਾਂ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ, ਕਿੱਡੇ ਵੱਡੇ ਹਸਪੀਟਲ ਉਹਨਾਂ ਨੇ ਬਣਾਏ ਆ। ਤੇ ਕਹਿਣ ਦਾ ਭਾਵ ਵੀ ਬਹੁਤ ਕੁਝ ਹੋ ਸਕਦਾ, ਇੱਕ ਬੰਦਾ ਹੀ ਕਰ ਸਕਦਾ। ਪੂਰਨ ਸਿੰਘ, ਭਗਤ ਪੂਰਨ ਸਿੰਘ ਕਰ ਗਏ ਔਰ ਕੌਮੀ ਦਰਦ ਵੀ ਰੱਖਦੇ ਸਨ। 1984 'ਚ ਹਿੰਦੁਸਤਾਨ ਦੀ ਸਰਕਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਤੇ ਉਹਨਾਂ ਨੂੰ ਜਿਹੜਾ ਪਦਮ ਸ਼੍ਰੀ ਮਿਲਿਆ ਸੀ, ਉਹਨਾਂ ਨੇ ਸਰਕਾਰ ਨੂੰ ਵਾਪਸ ਕਰ ਦਿੱਤਾ ਸੀ। ਐਡੀ ਵੱਡੀ ਸ਼ਖਸੀਅਤ। ਤੇ ਕਹਿਣ ਦਾ ਭਾਵ ਵਪਾਰ ਕੀਤਾ ਵੀ ਵਪਾਰੀ ਆ ਨਾ। ਕਹਿੰਦੇ ਸਾਹੁ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ ਤੈਸੀ ਹਮ ਲੇਹਿ। ਹਰ ਨਾਮ ਵਣੰਜੇ ਰੰਗ ਸਿਉ, ਜੇ ਆਪ ਦਿਆਲ ਹੋਏ ਦੇ ਹਮ ਵਣਜਾਰੇ RAM ਕੇ।
ਹਰ ਵਣਜ ਕਰਾਵੇ ਦੇ ਰਾਸ ਰੇ ਰਹਾਉ। ਗੁਰੂ ਮਹਾਰਾਜ ਕਹਿੰਦੇ ਲਾਹਾ ਹਰ ਭਗਤ ਧਨ ਖੱਟਿਆ। ਇੱਥੇ ਭਗਤ ਦਾ ਅਰਥ ਹੈ ਭਗਤੀ। ਜਿਨ੍ਹਾਂ ਨੇ ਭਗਤੀ ਕਰਕੇ ਲਾਹਾ ਖੱਟਿਆ, ਧਨ ਖੱਟਿਆ, ਹਰ ਸੱਚੇ ਸ਼ਾਹ ਮਨ ਭਾਇਆ, ਉਹ ਸੱਚੇ ਸ਼ਾਹ ਅਕਾਲ ਪੁਰਖ ਦੇ ਮਨ ਨੂੰ ਭਾ ਜਾਂਦਾ। ਹਰ ਜਪ ਹਰ ਵਖਰ ਲੱਧਿਆ, ਹਰ ਜਪ ਕੇ ਇਸ ਨਾਮ ਦੇ ਵਸਤ ਨੂੰ ਇਕੱਠਾ ਕਰ ਲਿਆ। ਤੇ ਜਿਹੜਾ ਇਹ ਰਾਸ ਲੈ ਕੇ ਜਾਂਦੇ ਆ ਨਾ, ਜਦੋਂ ਅੱਜ ਕੋਈ ਬੰਦਾ ਤੁਸੀਂ ਵਪਾਰ ਕਰਦੇ ਹੋ, ਕੋਈ ਆਪਾਂ ਬਾਹਰੋਂ ਸਮਾਨ ਲੈ ਕੇ ਆਉਂਦੇ, ਉਹ 'ਤੇ ਟੈਕਸ ਲੱਗਦਾ। ਅੱਗੇ ਚੁੰਗੀ ਲੱਗਦੀ, ਚੁੰਗੀ ਕਹਿੰਦੇ ਪੰਜਾਬ ਦੇ, ਚੁੰਗੀ ਲੱਗਦੀ ਸੀ ਤੇ ਉਹਨਾਂ ਆਉਣਾ, ਉੱਥੇ ਟੈਕਸ ਲੱਗਣਾ, ਦੁਕਾਨ ਬਾਹਰੇ ਬਾਜ਼ਾਰਾਂ ਦੇ ਬਾਹਰੇ ਚੁੰਗੀ ਬਣੀ ਹੁੰਦੀ ਸੀ, ਟੈਕਸ ਲੱਗਦਾ ਸੀ। ਤੇ ਜਦੋਂ ਅਸੀਂ ਇਹ ਨਾਮ ਖੱਟਾਂਗੇ ਨਾ, ਪਰਮੇਸ਼ਰ ਦੇ ਨਾਮ ਦਾ ਵਪਾਰ ਕਰਾਂਗੇ, ਗੁਰੂ ਰਾਮਦਾਸ ਜੀ ਕਹਿੰਦੇ ਹਰ ਜਪ ਹਰ ਵਖਰ ਲੱਧਿਆ, ਜਮ ਜਗਾਤੀ ਨੇੜ ਨਾ ਆਇਆ। ਵਸੂਲੀਆ ਉਹਦੇ ਨੇੜੇ ਨਹੀਂ ਆਉਂਦਾ, ਟੈਕਸ ਲੈਣ ਵਾਲਾ ਉਹਦੇ ਨੇੜੇ ਨਹੀਂ ਆਉਂਦਾ, ਜਮ ਜਿਹੜੇ ਆ ਨੇੜੇ ਨਹੀਂ ਆਉਂਦੇ, ਵਿਕਾਰ ਨੇੜੇ ਨਹੀਂ ਆਉਂਦੇ। ਹਰ ਜਪ ਹਰ ਵਖਰ ਲੱਧਿਆ, ਜਮ ਜਗਾਤੀ ਨੇੜ ਨਾ ਆਇਆ। ਹੁਣ ਇਹ ਵੀ ਕਿਹਾ, ਹੋਰ ਵਣਜ ਕਰੇ ਵਪਾਰੀਏ, ਅਨੰਤ ਤਰੰਗੀ ਦੁੱਖ ਮਾਇਆ। ਜਿਹੜੀ ਅਨੰਗ ਤਰੰਗਾਂ ਦੀ ਮਾਇਆ ਜਿਹੜੀ ਹੈ ਨਾ, ਅਲੱਗ-ਅਲੱਗ ਰੂਪਾਂ ਦੀ ਮਾਇਆ ਜਿਹੜੀ ਹੈ, ਉਹਨਾਂ ਨੂੰ ਦੁੱਖ ਦਿੰਦੀ ਹੈ। ਉਹ ਸੁੱਖ ਲੱਭਦੇ ਫਿਰਦੇ ਮਾਇਆ ਦੇ ਵਿੱਚੋਂ, ਪਰ ਉਹਨਾਂ ਨੂੰ ਮਾਇਆ ਦੇ ਵਿੱਚ ਸੁੱਖ ਨਹੀਂ ਮਿਲਦਾ। ਵੀ ਮੇਰੇ ਕੋਲ ਆਹ ਵੀ ਆ ਜਾਏ, ਮੇਰੇ ਕੋਲ ਆਹ ਵੀ ਆ ਜਾਏ, ਮੈਂ ਆਹ ਵੀ ਇਕੱਠਾ ਕਰ ਲਾਂ, ਪਰ ਮਾਇਆ ਦੇ ਵਿੱਚੋਂ ਉਹ ਦੁਖੀ ਹੁੰਦੇ ਆ। ਸਤਿਗੁਰ ਕਹਿੰਦੇ ਹੋਰ ਵਣਜ ਕਰੈ ਵਾਪਾਰੀਏ, ਅਨੰਤ ਤਰੰਗੀ ਦੁੱਖ ਮਾਇਆ, ਓਏ ਜੇਹੈ ਵਣਜ ਹਰ ਲਾਇਆ। ਉਹਨਾਂ ਨੂੰ ਜਿਹੋ ਜਿਹੇ ਬਣ ਵਿੱਚ ਪਰਮੇਸ਼ਰ ਲਾਇਆ, ਫਲ ਤੇਹਾ ਤਿਨ ਪਾਇਆ, ਉਹਨਾਂ ਨੇ ਉੱਦਾਂ ਦਾ ਫਲ ਪ੍ਰਾਪਤ ਕਰ ਲਿਆ। ਉਹ ਤਾਂ ਸਾਰਿਆਂ ਨੂੰ ਦੇ ਰਿਹਾ ਤੇ ਅਸੀਂ ਨਹੀਂ ਉਹਨੂੰ ਸੰਭਾਲਿਆ। ਉਹੇ ਜਿਹਾ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਿਹਦੇ ਉੱਪਰ ਕਿਰਪਾਲੂ ਹੋ ਕੇ ਦਿੰਦਾ ਨਾ। ਇਹ ਮਾਮੂਲੀ ਗੱਲ ਨਹੀਂ ਸਾਧ ਸੰਗਤ ਜੀ, ਮੈਂ ਕੋਈ ਤੁਹਾਡੀ ਤਾਰੀਫ ਵੀ ਨਹੀਂ ਕਰ ਰਿਹਾ, ਇਹ ਗੁਰੂ ਪਾਤਸ਼ਾਹ ਜੀ ਦੇ ਬਚਨ ਹੈ। ਅੰਮ੍ਰਿਤ ਵੇਲੇ ਨੂੰ ਸੰਭਾਲਣਾ, ਨਿਤਨੇਮ ਕਰਨਾ, ਬਾਣੀ ਪੜ੍ਹਨੀ, ਸੇਵਾ ਕਰਨੀ, ਸਿਮਰਨ ਕਰਨਾ, ਸੰਗਤ ਕਰਨੀ, ਸੇਵਾ, ਗੁਰੂ ਮਹਾਰਾਜ ਦੀ ਰਹਿਮਤ ਨੂੰ ਪ੍ਰਾਪਤ ਕਰਨਾ, ਤੇ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਇਹ ਵੀ ਤਾਂ ਬਹੁਤ ਸੱਚਾ ਬਣਜ ਹੈ ਨਾ। ਸਤਿਗੁਰੂ ਕਹਿੰਦੇ ਹਰ ਹਰ ਬਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ, ਜਨ ਨਾਨਕ ਸ਼ਾਹ ਹਰ ਸੇਵਿਆ, ਫਿਰ ਲੇਖਾ ਮੋਲ ਨਾ ਲਈ। ਤੇ ਗੁਰੂ ਮਹਾਰਾਜ ਕਹਿੰਦੇ ਜਿਹੜੇ ਐਸੇ ਸ਼ਾਹੂਕਾਰ ਨੂੰ ਸੇਵਦੇ ਆ, ਉਹਦੀ ਆਰਾਧਨਾ ਕਰਦੇ ਆ, ਫਿਰ ਉਹਨਾਂ ਦਾ ਲੇਖਾ ਖਤਮ ਹੋ ਜਾਂਦਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਯਾਦ ਰੱਖਣਾ, ਗੁਰੂ ਮਹਾਰਾਜ ਕਹਿੰਦੇ ਹਮ ਵਣਜਾਰੇ RAM ਕੇ, ਹਰ ਵਣਜ ਕਰਾਵੈ ਦੇ ਰਾਸ ਰੇ। ਕਹਿੰਦੇ ਉਹ ਵਣਜ ਕਰਾ ਰਿਹਾ, ਆਪਣੀ ਪੂੰਜੀ ਦਿੰਦਾ, ਬਖਸ਼ਿਸ਼ ਕਰਦਾ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀ ਨੇ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।